Dainik Savera news ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ ਸ਼੍ਰੀ ਹਰਗੋਬਿੰਦਪੁਰ ਰੋਡ ਤੇ, ਜਿੱਥੇ ਕਿ ਇੱਕ ਸਰਦਾਰ ਜੀ ਆ ਜਿਹੜੇ ਜੀਵਨ ਪੈਲਸ ਦੇ ਵਿੱਚ ਕਿਰਾਏ ਤੇ ਅਹ, ਆਪਣਾ ਦੁਆਬਾ ਕਾਰ ਬਾਜ਼ਾਰ ਚਲਾਉਂਦੇ ਨੇ। ਅਪ- ਉਹਨਾਂ ਦੀ ਜਿਹੜੀ ਹੈ ਚਾਰ ਤਰੀਕ ਨੂੰ ਵਰਨਾ ਕਾਰ ਚੋਰੀ ਹੋ ਜਾਂਦੀ ਹੈ ਤੇ ਹੁਣ ਪੁਲਿਸ ਨੇ ਜਿਹੜਾ ਕੱਲ ਰਾਤ ਜਿਹੜਾ ਇੱਕ ਪਰਚਾ ਦਰਜ ਕੀਤਾ ਹੈ ਇਹਨਾਂ ਦੀ ਵਰਨਾ ਕਾਰ ਚੋਰੀ ਹੋਣ ਦਾ। ਤੇ ਹੁਣ ਸਰਦਾਰ ਜੀ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਦੀ ਕਾਰ ਕਿੱਦਾਂ ਚੋਰੀ ਹੋਈ ਆ, ਕਿਹੜਾ ਚੋਰ ਸੀ, ਕਿੰਨੇ ਦੀ ਖਰੀਦੀ ਸੀ, ਗਾਂਹ ਕਿੰਨੇ ਦੀ ਵੇਚਣੀ ਸੀ। ਹੁਣ ਆਪਾਂ ਗੱਲਬਾਤ ਕਰਾਂਗੇ, ਸਰਦਾਰ ਜੀ ਸਾਡੇ ਨਾਲ ਮੌਜੂਦ ਨੇ। ਅੰਕਲ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਲਖਵੀਰ ਸਿੰਘ ਸਨ of Hari Singh, ਪਿੰਡ ਜਾਜਾ। ਮੈਂ ਜੀਵਨ ਪੈਲੇਸ ਦੇ ਵਿੱਚ ਰੈਂਟ 'ਤੇ ਲੈ ਕੇ ਕਾਰ ਬਾਜ਼ਾਰ, ਦੁਆਬਾ ਕਾਰ ਬਾਜ਼ਾਰ ਚਲਾਉਂਦਾ ਹੈਗਾ ਆ। ਅਤੇ ਤਿੰਨ ਕੁ ਵਜੇ, ਸਵਾ ਤਿੰਨ ਵਜੇ ਦੇ ਕਰੀਬ ਇੱਕ ਬੰਦਾ ਮੇਰੇ ਕੋਲ ਆਇਆ, ਮੈਨੂੰ ਕਹਿੰਦਾ ਜੀ ਆਹ ਵਰਨਾ ਕਾਰ, ਉਹ ਪਹਿਲਾਂ ਵੀ ਦੇਖ ਕੇ ਗਿਆ ਸੀਗਾ। ਉਹ ਆਇਆ ਮੇਰੇ ਕੋਲ, ਕਹਿੰਦਾ ਜੀ ਆਹ ਵਰਨਾ ਕਾਰ ਮੈਂ ਲੈਣੀ ਹੈਗੀ ਆ, ਮੈਨੂੰ ਇਹਦਾ ਰੇਟ ਦੱਸੋ। ਮੈਂ ਉਹਨੂੰ ਰੇਟ ਦੱਸ ਦਿੱਤਾ। ਰੇਟ ਦੱਸਣ ਤੋਂ ਬਾਅਦ ਮੈਨੂੰ ਕਹਿੰਦਾ ਜੀ ਟੈਸਟ ਡਰਾਈਵ ਕਰ ਲਈਏ ਅਤੇ ਉਸ ਤੋਂ ਬਾਅਦ ਫਿਰ ਆਪਾਂ ਆ ਕੇ ਬਾਕੀ ਗੱਲਬਾਤ ਕਰਦੇ ਹੈਗੇ। ਅਸੀਂ ਜਾਜਾ ਬਾਈਪਾਸ ਸੀਗਾ, ਟੈਸਟ ਡਰਾਈਵ ਤੇ ਗਏ ਹੈਗੇ ਆ। ਉਦੋਂ ਸਾਰੇ ਘੁੰਮ ਕੇ ਆ ਗਏ, ਮੁੜ ਕੇ ਦਫ਼ਤਰ ਦੇ ਵਿੱਚ ਆ ਕੇ ਬੈਠ ਗਿਆ। ਉਹਨੇ ਆ ਕੇ ਕਾਗਜ਼ ਕੂਗਜ਼ ਸਾਰੇ ਚੈੱਕ ਕੀਤੇ। ਕਾਗਜ਼ ਚੈੱਕ ਕਰਦੇ ਨੇ ਉਹਨੇ ਹੱਥ ਜਿਹੜੀ ਸੀ ਆਪਣੇ ਹੱਥ ਦੇ ਵਿੱਚ ਫੜ ਲਈ। ਚਾਬੀ ਉਹਦੇ ਕੋਲ ਪਹਿਲਾਂ ਹੀ ਸੀਗੀ ਟੈਸਟ ਡਰਾਈਵ ਦੇ ਟਾਈਮ ਦੀ। ਅਤੇ ਇੱਥੇ ਬੈਠਾ ਰਿਹਾ, ਪਾਣੀ ਪੂਣੀ ਪੀ ਕੇ ਤਾਂ ਫਿਰ ਮੈਨੂੰ ਕਹਿਣ ਲੱਗਾ ਮੇਰਾ ਬੰਦਾ ਆ ਗਿਆ, ਉਹਨੂੰ ਫੋਨ ਦਾ ਫੋਨ ਆ ਗਿਆ, ਉਹ ਬੰ- ਬੰਦਾ ਜਲੰਧਰ ਤੋਂ ਆ ਰਿਹਾ ਹੈਗਾ, ਉਹਦੇ ਕੋਲ ਚਾਰ ਲੱਖ ਰੁਪਈਆ ਹੈਗਾ, ਤਾਂ ਉਹ ਜਾਜਾ ਬਾਈਪਾਸ 'ਤੇ ਆ ਗਿਆ ਅਤੇ ਉਹਨੂੰ ਜਾ ਕੇ ਤਾਂ ਲੈ ਆਈਏ। ਅਤੇ ਉਹ ਇਸ ਗੱਲ ਕਰਕੇ ਮੈਨੂੰ ਨਾ ਕਹਿੰਦਾ ਵੀ ਦਫ਼ਤਰ ਨੂੰ ਲੋਕ ਲਗਾ ਦਿਓ, ਤਾਂ ਆਪਾਂ ਬੰਦੇ ਨੂੰ ਜਾ ਕੇ ਤਾਂ ਗੱਡੀ ਦੇ ਵਿੱਚ ਲੈ ਆਉਂਦੇ ਹੈਗੇ ਆ। ਮੈਂ ਕਿਹਾ ਠੀਕ ਹੈ। ਉਹ ਮੈਂ ਦਫ਼ਤਰ ਨੂੰ ਲੋਕ ਲਗਾ ਰਿਹਾ ਸੀ, ਉਹ ਫਟਾਫਟ ਬਾਹਰ ਨਿਕਲਿਆ, ਗੱਡੀ ਬਾਹਰ ਖੜ੍ਹੀ ਸੀ, ਚਾਬੀ ਲਗਾਈ, ਚਾਬੀ ਲਗਾ ਕੇ ਲੈ ਕੇ ਤਾਂ ਫਰਾਰ ਹੋ ਗਿਆ। ਸਾਢੇ ਤਿੰਨ ਦਾ ਟਾਈਮ ਸੀਗਾ ਅਤੇ ਉਹ ਸਾਢੇ ਤਿੰਨ ਵਜੇ ਸਾਡੇ ਕੋਲ ਚਾਬੀ ਗੱਡੀ ਲੈ ਕੇ ਤਾਂ ਫਰਾਰ ਹੋ ਗਿਆ। ਫਿਰ ਅਸੀਂ ਗੱਡੀ ਜਿਹੜੀ ਆ ਦਰਿਆ ਦੇ ਪੁਲ 'ਤੇ ਜਾ ਕੇ ਚੈੱਕ ਕੀਤੀ, ਉਸੇ ਕੈਮਰੇ ਦੇ ਵਿੱਚ ਐਸ ਐਚ ਓ ਸਾਹਿਬ ਨੂੰ ਰਿਪੋਰਟ ਦਿੱਤੀ, ਉਹਨਾਂ ਨੇ ਸਾਨੂੰ ਉੱਥੇ ਭੇਜਿਆ ਵੀ ਉੱਥੇ ਜਾ ਕੇ ਚੈੱਕ ਕਰੋ। ਉੱਥੋਂ ਤਿੰਨ ਵੱਜ ਕੇ ਚਾਲੀ ਮਿੰਟ 'ਤੇ ਗੱਡੀ ਕ੍ਰੋਸ ਕੀਤੀ ਆ ਸ੍ਰੀ ਹਰਗੋਬਿੰਦਪੁਰ, ਉਸ ਉਸ ਸਾਈਡ ਨੂੰ ਗਈ ਹੈਗੀ ਆ। ਹੁਣ ਅੱਗੇ ਪਤਾ ਨਹੀਂ ਕਿੱਥੇ ਗਈ ਹੈਗੀ ਆ।
ਤੇ ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਸਾਡੀ ਗੱਡੀ ਛੇਤੀ ਤੋਂ ਛੇਤੀ ਲੱਭ ਕੇ ਦਿੱਤੀ ਜਾਵੇ। ਅਸੀਂ ਗਰੀਬ ਆਦਮੀ ਹੈਗੇ ਆ, ਥੋੜ੍ਹਾ ਇੱਦਾਂ ਹੀ ਆ ਵੀ ਕੰਮ ਕਰਦੇ ਹੈਗੇ, ਵੀ ਰੋਟੀ ਪਾਣੀ ਦਾ ਆਪਣਾ ਜੁਗਾੜ ਚਲਾ ਰਹੇ ਹੈਗੇ ਆ। ਅਤੇ ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰ।
ਪਰਚਾ ਹੋ ਗਿਆ?
ਪਰਚੇ 'ਤੇ ਹਾਂਜੀ, ਪਰਚਾ ਕੱਲ੍ਹ ਅੱਠ ਤਰੀਕ ਨੂੰ ਕੀਤਾ ਹੈ ਜੀ। ਚਾਰ ਤਰੀਕ ਦੀ ਗੱਡੀ ਚੋਰੀ ਹੋਈ ਹੈ, ਕੱਲ੍ਹ ਅੱਠ ਤਰੀਕ ਨੂੰ ਪਰਚਾ ਸ਼ਾਮੀ ਕੀਤਾ ਹੈਗਾ ਜੀ।
ਕਿੰਨੇ ਦੀ ਗੱਡੀ ਲਈ ਸੀ?
ਉਹ ਗੱਡੀ ਤਾਂ ਜੀ ਮੇਰੇ ਬੇਟੇ ਨੇ ਲਈ ਸੀ, ਮੈਨੂੰ ਉਹਦਾ ਗੱਡੀ ਬਾਰੇ ਪਤਾ ਨਹੀਂ ਹੈਗਾ। ਮੇਰੇ ਬੇਟੇ ਨੇ ਲਈ ਸੀਗੀ, ਉਹਦਾ ਐਕਸੀਡੈਂਟ ਹੋ ਗਿਆ ਸੀਗਾ, ਉਹ ਪੂਰਾ ਐਕਸਪਾਇਰ ਹੋ ਗਿਆ ਅਤੇ ਹੁਣ ਮੈਂ ਕਾਰ ਬਾਜ਼ਾਰ ਮੈਂ ਚਲਾ ਰਿਹਾ ਹੈਗਾ। ਮੈਨੂੰ ਉਹਦਾ ਗੱਡੀ ਬਾਰੇ ਪਤਾ ਨਹੀਂ ਵੀ ਉਹਨੇ ਕਿੰਨੇ ਦੀ ਲਈ ਸੀਗੀ। ਅਤੇ ਵੈਸੇ ਅਸੀਂ ਉਹਦਾ ਰੇਟ ਜਿਹੜਾ ਸੀ ਛੇ ਲੱਖ ਅੱਸੀ ਹਜ਼ਾਰ ਲਗਾਇਆ ਸੀਗਾ ਅਤੇ ਵੀ ਛੇ ਲੱਖ ਅੱਸੀ ਹਜ਼ਾਰ ਦੀ ਉਹ ਉਹਨਾਂ ਬੰਦਿਆਂ ਨੇ ਗੱਲ ਕੀਤੀ ਸੀਗੀ।
ਇਹ ਸਨ ਸਰਦਾਰ ਜੀ ਜਿਨ੍ਹਾਂ ਨੇ ਦੱਸਿਆ ਕਿ ਮੈਂ ਜਿਹੜੀ ਕਾਰ ਆ ਇਹ ਟਰਾਈ ਲੈਣ ਵਾਸਤੇ ਜਿਹੜੀ ਆ ਉਹ ਲੈ ਗਿਆ ਸੀ। ਜਦੋਂ ਵਾਪਸ ਆਉਂਦਾ ਵਾ ਤੇ ਉਹਦੇ ਮ- ਬੰਦੇ ਦਾ ਫੋਨ ਆ ਜਾਂਦਾ ਕਿ ਮੈਂ ਜਾਜੇ ਬਾਈਪਾਸ ਤੇ ਆ ਗਿਆ ਤੇ ਆ ਕੇ ਪੇਮੈਂਟ ਲੈ ਜਾਓ। ਤੇ ਅੰਕਲ ਨੇ ਅਹ, ਜਿੰਦਾ ਲਗਾ ਹੀ ਰਹੇ ਸੀ ਕਿ ਉਹਨੇ ਨੂੰ ਉਹ ਜਿਹੜਾ ਵਾ ਉੱਥੋਂ ਕ- ਜੀਵਨ ਪੈਲਸ ਦੇ ਵਿੱਚੋਂ ਜਿਹੜਾ ਦੁਆਬਾ ਕਾਰ ਬਾਜ਼ਾਰ ਵਿੱਚੋਂ ਜਿਹੜਾ ਗੱਡੀ ਚਲਾ ਕੇ ਉੱਥੋਂ ਫਰਾਰ ਹੋ ਜਾਂਦਾ। ਹੁਣ ਦੇਖਣ ਜਾਊਗਾ ਪੁਲਿਸ ਇਹਦੇ ਵਿੱਚ ਕੀ ਕਾਰਵਾਈ ਕਰੂਗੀ, ਹੁਣ ਕਿੰਨੇ ਦਿਨਾਂ ਦੇ ਵਿੱਚ ਇਹ ਜਿਹੜਾ ਵਾ ਮਾਮਲਾ ਸੁਲਝਾ ਲਿਆ ਲੈ ਜਾਊਗਾ ਤੇ ਹੁਣ ਇਹ ਤੇ ਪੁਲਿਸ ਤੇ ਹੀ ਡਿਪੈਂਡ ਕਰੂਗਾ। Dainik Savera ਲਈ ਟਾਂਡਾ ਉੜਮੜ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ।